ਲੋ, ਇੱਕ ਪ੍ਰਸੰਗ ਬੜਾ ਪਿਆਰਾ ਆਪ ਜੀ ਹੁਣ ਸਰਵਣ ਕਰ ਰਹੇ ਹੋ। ਮਹਾਰਾਜ ਜੀ ਕਸ਼ਮੀਰ ਜਦੋਂ ਪਹੁੰਚੇ ਨਾ, ਗੁਰੂ ਜੀ ਬਾਹਰਲੇ ਪਾਸੇ ਆ ਕੇ ਬੈਠ ਗਏ। ਜਦੋਂ ਸੱਚੇ ਪਾਤਸ਼ਾਹ ਬਾਹਰ ਆ ਕੇ ਬੈਠੇ ਤੇ ਇੱਕ ਆਜੜੀ, 12 ਦਿਨ ਲੰਘ ਗਏ, 13ਵੇਂ ਦਿਨ ਇੱਕ ਆਜੜੀ ਆਇਆ, ਕਿਉਂਕਿ ਪਹਾੜੀ ਇਲਾਕਾ ਹੈ। ਅੱਜ ਵੀ ਤੁਸੀਂ ਜਾਓਗੇ, ਅਲੱਗ-ਅਲੱਗ ਥੋੜ੍ਹੇ ਥੋੜ੍ਹੇ ਜਿਹੇ ਘਰ ਬਣੇ ਹੈ, ਕਿਤੇ ਭਰਵੇਂ ਸ਼ਹਿਰ ਹੈ। ਤੋ ਉਸ ਸਮੇਂ ਤਾਂ ਬਹੁਤ ਵਸੋਂ ਘੱਟ ਸੀ। ਜਦੋਂ ਸੱਚੇ ਪਾਤਸ਼ਾਹ ਮਹਾਰਾਜ ਉੱਥੇ ਗਏ, 12 ਦਿਨ ਮਹਾਰਾਜ ਉੱਥੇ ਬੈਠੇ ਰਹੇ। ਉਸ ਇਲਾਕੇ ਵਾਲੇ ਪਾਸੇ ਸ਼ਹਿਰ ਚੋਂ ਕੋਈ ਵੀ ਮਹਾਰਾਜ ਵਾਲੇ ਪਾਸੇ ਨਾ ਆਇਆ। 13ਵੇਂ ਦਿਨ ਇੱਕ ਆਜੜੀ ਆਉਂਦਾ ਹੈ। ਗੁਰਮੁਖੋ, ਪੱਖਾ ਕਰਿਓ, ਹਵਾ ਨਹੀਂ ਆ ਰਹੀ। ਹਾਂ, ਇੱਥੇ ਹੀ ਰਹਿਣ ਦਿਓ, ਕਰ ਦਿਓ। ਜਦੋਂ 13 ਦਿਨ ਲੰਘ ਗਏ, 13ਵੇਂ ਦਿਨ ਫਿਰ ਇੱਕ ਆਜੜੀ ਨੇ ਆ ਕੇ ਮਹਾਰਾਜ ਨੂੰ ਕਿਹਾ ਵੀ ਤੁਸੀਂ ਕੌਣ ਹੋ? ਸੰਤਾਂ ਵਾਲਾ ਰੂਪ ਧਾਰਿਆ ਹੈ। ਜੇ ਤੁਸੀਂ ਸੰਤ ਹੁੰਦੇ ਨਗਰ ਵਿੱਚ ਜਾਂਦੇ, ਬਾਹਰ ਬੈਠੇ ਹੋ ਨਗਰ ਤੋਂ, ਤੁਸੀਂ ਜ਼ਰੂਰ ਚੋਰ ਹੋ, ਠੱਗ ਹੋ। ਬੜੀਆਂ ਗੱਲਾਂ ਮਹਾਰਾਜ ਜੀ ਨੂੰ ਉਸ ਆਜੜੀ ਨੇ ਮਾੜੀਆਂ ਚੰਗੀਆਂ ਬੋਲੀਆਂ। ਹੁਣ ਜਿਹੜਾ ਆਜੜੀ ਸੀ ਉਹ ਮਹਾਰਾਜ ਨੂੰ ਅਵਾ ਤਵਾ ਬੋਲੀ ਜਾਏ। ਹੁਣ ਸੱਚੇ ਪਾਤਸ਼ਾਹ ਗਰੀਬ ਨਵਾਜ਼ ਜੀ ਨੇ ਕਿਹਾ ਵੀ ਭਾਈ ਤੂੰ ਸਾਹ ਤਾਂ ਲੈ, ਇੱਕੋ ਆਵਾਜ਼ ਦੇ ਵਿੱਚ ਇੰਨਾ ਕੁਝ ਬੋਲੀ ਜਾਂਦਾ, ਤੈਨੂੰ ਕਾਹਲੀ ਕਿਸ ਗੱਲ ਦੀ ਹੈ? ਤੂੰ ਸਾਡਾ ਫਿਕਰ ਨਾ ਕਰ, ਜਿਹੜੀਆਂ ਭੇਡਾਂ ਲੈ ਕੇ, ਬੱਕਰੀਆਂ ਲੈ ਕੇ ਤੂੰ ਚਾਰਨ ਵਾਸਤੇ ਇੱਥੇ ਆਇਆ ਨਾ, ਉਹਨਾਂ ਦੀ ਪਰਵਾਹ ਕਰ। ਅੰਤਰਜਾਮੀ ਦਿਲ ਦੀਆਂ ਜਾਣਨ ਵਾਲੇ ਸਤਿਗੁਰ ਨੇ ਕੀ ਕਿਹਾ? ਕਿਉਂਕਿ ਮਹਾਰਾਜ ਦਿਲਾਂ ਦੀਆਂ ਜਾਣਦੇ ਆ, ਇਹਨੂੰ ਪਤਾ ਇਹ ਆਪਣੀਆਂ ਭੇਡਾਂ ਨੂੰ ਇੱਕ ਪਾਸੇ ਚਰਨਾ ਛੱਡ ਕੇ ਆ ਗਿਆ ਸੀ। ਇਹਨੇ ਕਿਹਾ ਵੀ ਇਹਨਾਂ ਸੰਤਾਂ ਨੂੰ ਕਿਵੇਂ ਪਤਾ ਲੱਗ ਗਿਆ ਵੀ ਮੈਂ ਆਜੜੀ ਹਾਂ? ਮਹਾਰਾਜ ਕਿਹਾ ਤੂੰ ਆਪਣੀਆਂ ਜਾ ਕੇ ਦੁੰਬੇ ਜਿਹੜੇ ਚਾਰ ਰਿਹਾ ਉਹਨਾਂ ਨੂੰ ਦੇਖ। ਸੰਗਤ ਜੀ, ਜਦ ਉੱਥੇ ਗਿਆ, ਉਹ ਦੁੰਬੇ ਜਿੰਨੇ ਇਹਦੀਆਂ ਭੇਡਾਂ ਬੱਕਰੀਆਂ ਸਭ ਮਰੀਆਂ ਹੋਈਆਂ ਪਈਆਂ। ਇਹ ਭੱਜਿਆ ਆਇਆ, ਮਹਾਰਾਜ ਇਹ ਤਾਂ ਭੇਡਾਂ ਮਰ ਗਈਆਂ, ਬੱਕਰੀਆਂ ਮਰ ਗਈਆਂ ਮੇਰੀਆਂ। ਹੁਣ ਸੋਚਦਾ ਜੇ ਮੈਂ ਘਰ ਜਾਵਾਂ ਤੇ ਮੈਨੂੰ ਮਾਲਕ ਨੇ ਮਾਰਨਾ, ਨੌਕਰੀ ਚੋਂ ਕੱਢ ਦੇਣਾ। ਜੇ ਮੈਂ ਘਰ ਨਾ ਗਿਆ, ਕਿਉਂਕਿ ਕਿਸੇ ਦੀਆਂ ਭੇਡਾਂ ਬੱਕਰੀਆਂ ਚਾਰਦਾ ਸੀ, ਇਹਦੀ ਆਪਣੀਆਂ ਨਹੀਂ ਸੀ ਹੈਗੀਆਂ, ਇਹ ਨੌਕਰੀ ਕਰਦਾ ਸੀ, ਕਿਸੇ ਦੀਆਂ ਬੱਕਰੀਆਂ ਭੇਡਾਂ ਨੂੰ ਚਾਰਨਾ ਇਹਨੇ, ਨੌਕਰੀ ਕਰਦਾ ਸੀ।
ਹੁਣ ਜਦੋਂ ਐਸੀ ਅਵਸਥਾ ਬਣੀ ਵੀ ਮੇਰਾ ਮਾਲਕ ਮੈਨੂੰ ਮਾਰੇਗਾ, ਜੇ ਮੈਂ ਘਰ ਨਾ ਗਿਆ ਤੇ ਮੇਰੇ ਟੱਬਰ ਨੂੰ ਮਾਰੇਗਾ, ਦੋਹਾਂ ਪਾਸੇ ਇਹਨੂੰ ਆਪਣਾ ਨੁਕਸਾਨ ਦਿਖਿਆ। ਹੁਣ ਇਹਨੇ ਕਿਹਾ ਵੀ ਮਹਾਰਾਜ, ਉਹ ਸੰਤ ਜਿਨ੍ਹਾਂ ਨੇ ਮੇਰੇ ਦਿਲ ਦੀ ਜਾਣ ਲਈ, ਮੈਂ ਉਹਨਾਂ ਕੋਲੇ ਚੱਲਾਂ। ਸ਼੍ਰੀ ਗੁਰੂ ਨਾਨਕ ਜੀ ਜਿੱਥੇ ਬੈਠੇ ਸੀ ਉੱਥੇ ਆ ਗਿਆ, ਆ ਕੇ ਮੱਥਾ ਟੇਕਿਆ, ਰੋਣ ਲੱਗ ਗਿਆ। ਕਾਫੀ ਦੇਰ ਸਿਰ ਨਾ ਚੱਕਿਆ, ਮਹਾਰਾਜ ਦੇ ਪੈਰਾਂ 'ਚੋਂ ਬੇਨਤੀ ਕਰਦਾ, ਮਹਾਰਾਜ ਮੇਰੀ ਗਰੀਬ ਦੀ ਮਦਦ ਕਰੋ, ਮੈਂ ਮਾਰਿਆ ਜਾਵਾਂਗਾ, ਮੇਰਾ ਟੱਬਰ ਮਰ ਜਾਏਗਾ। ਮਹਾਰਾਜ ਨੇ ਕਿਹਾ, ਤੇਰਾ ਕਿਹੜਾ ਕੰਮ ਵਿਗੜ ਗਿਆ, ਤੂੰ ਰੋਈ ਜਾਂਦਾ ਹੈ? ਕਹਿੰਦਾ, ਜੀ ਮਹਾਰਾਜ, ਮੇਰੀਆਂ ਤਾਂ ਭੇਡਾਂ ਜਿਹੜੀਆਂ ਨੇ ਸਭ ਮਰ ਗਈਆਂ ਨੇ, ਮੈਂ ਮਾਲਕ ਨੂੰ ਕੀ ਕਵਾਂਗਾ? ਸਤਿਗੁਰ ਨੇ ਕਿਹਾ, ਰੋ ਨਾ, ਜਾ ਉਹਨਾਂ ਦੇ ਕੋਲੇ, ਇੱਕ ਵਾਰ ਉਹਨਾਂ ਦੇ ਵਿੱਚ ਖੜ੍ਹ ਕੇ ਸਤਿਨਾਮ ਵਾਹਿਗੁਰੂ ਆਖੀਂ ਤੇ ਉਹ ਜੀਂਦੀਆਂ ਹੋ ਜਾਣਗੀਆਂ। ਇਹ ਮਹਾਰਾਜ ਨੂੰ ਮੱਥਾ ਟੇਕ ਕੇ ਗਿਆ, ਉੱਥੇ ਜਾ ਕੇ ਇਹਨੇ ਜਦੋਂ ਸਤਿਨਾਮ ਸ਼੍ਰੀ ਵਾਹਿਗੁਰੂ ਇਹਨੇ ਉਹ ਆਖਿਆ, ਉਹ ਮਰੀਆਂ ਹੋਈਆਂ ਜਿਉਂਦੀਆਂ ਹੋ ਗਈਆਂ। ਇਹ ਸਤਿਗੁਰ ਦੇ ਬਚਨ ਹਨ, ਕਿਉਂਕਿ ਮਰਨ ਜਿਵਾਵੇ ਬਿਨਾ ਰੱਬ ਤੇ ਦੂਸਰ ਕੋ ਨਾ ਪਛਾਨੋ। ਇਹ ਤਾਕਤ ਰੱਬੀ ਤਾਕਤ ਹੈ ਗੁਰੂ ਨਾਨਕ ਸਾਹਿਬ ਦੀ, ਮੌਤ ਦੇਣੀ ਤੇ ਜੀਂਦੇ ਕਰ ਦੇਣਾ। ਹੁਣ ਇਹਨੇ ਸੋਚਿਆ ਵੀ ਐਡੇ ਪੂਰੇ ਸੰਤ ਮੇਰੇ ਇਲਾਕੇ 'ਚ ਆਏ, ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਣ ਕਰਕੇ ਇਹਦੇ ਅੰਦਰੋਂ ਮੋਹ ਖਤਮ ਹੋ ਗਿਆ ਸੀ। ਹੁਣ ਇਹਨੇ ਕਿਹਾ ਵੀ ਮੈਂ ਘਰ ਨਹੀਂ ਜਾਣਾ। ਸੱਚੇ ਪਾਤਸ਼ਾਹ ਦੇ ਕੋਲ ਆ ਗਿਆ, ਮਹਾਰਾਜ ਦੇ ਚਰਨਾਂ ਵਿੱਚ ਬੈਠ ਗਿਆ। ਜਦੋਂ ਮਹਾਰਾਜ ਜੀ ਦੇ ਚਰਨਾਂ ਵਿੱਚ ਬੈਠਾ ਹੈ ਤੇ ਬੱਕਰੀਆਂ ਭੇਡਾਂ ਨੂੰ ਜੰਗਲ ਵਿੱਚ ਇਹਨੇ ਛੱਡ ਦਿੱਤਾ ਜੀ। ਹੁਣ ਜਦੋਂ ਉੱਥੇ ਜੰਗਲ ਵਿੱਚ ਛੱਡ ਕੇ ਆ ਗਿਆ, ਜਿਹਦੀਆਂ ਭੇਡਾਂ ਸੀ ਮਾਲਕ ਨੇ ਦੇਖਿਆ ਵੀ ਹੁਣ ਨਾ ਮੇਰੇ ਦੁੰਬੇ ਘਰ ਆਏ, ਉਹਨੇ ਲੱਭਣ ਵਾਸਤੇ ਭੇਜੇ। ਉਹਨੇ ਜਦੋਂ ਲੱਭਣ ਵਾਸਤੇ ਭੇਜਿਆ ਵੀ ਜਾਓ ਲੱਭ ਕੇ ਤਾਂ ਲੈ ਕੇ ਆਓ, ਉਹ ਜਦੋਂ ਲੱਭਦੇ ਲੱਭਦੇ ਆਏ, ਨਾ ਆਜੜੀ ਲੱਭੇ, ਨਾ ਭੇਡਾਂ ਬੱਕਰੀਆਂ ਲੱਭੇ। ਆਖਰ ਵਿੱਚ ਜਿੱਥੇ ਗੁਰੂ ਨਾਨਕ ਸਾਹਿਬ ਬੈਠੇ ਸੀ, ਮਰਦਾਨਾ ਜੀ, ਬਾਲਾ ਜੀ, ਆਜੜੀ, ਚਾਰ ਜਣੇ, ਇਹ ਲੱਭਣ ਵਾਲੇ ਉੱਥੇ ਪਹੁੰਚੇ। ਦੇਖਿਆ ਵੀ ਉਹ ਤਾਂ ਸੰਤਾਂ ਦੇ ਕੋਲ ਬੈਠਾ ਹੈ। ਇੱਥੇ ਤੱਕ ਦਾ ਪ੍ਰਸੰਗ ਤੁਸੀਂ ਕੱਲ੍ਹ ਸੁਣਿਆ। ਲੋ ਜੀ, ਅੱਗੇ ਸੁਣੋ ਫਿਰ ਕਿਸ ਤਰ੍ਹਾਂ ਇਹ ਜਿਹੜਾ ਆਜੜੀ ਸੀ।
ਹੇ ਪੰਡਤ, ਜਦ ਤੱਕ ਮਨ ਵਿਸ਼ਿਆਂ ਵਿਕਾਰਾਂ ਵਿੱਚ ਫਸਿਆ ਹੋਇਆ ਹੈ ਤੇ ਤੂੰ ਪੰਡਤ ਕਿਵੇਂ ਕਹਾ ਸਕਦਾ ਹੈ? ਤੂੰ ਆਪਣੇ ਆਪ ਨੂੰ ਪੰਡਤ ਸਦਾਉਂਦਾ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਪੰਜਵੀਂ ਜੋਤ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸੁਖਮਨੀ ਸਾਹਿਬ ਜੀ ਦੀਆਂ ਅਸ਼ਟਪਦੀਆਂ ਵਿੱਚ ਉਚਾਰਨ ਕੀਤਾ ਹੈ। ਸੋ ਪੰਡਤ ਜੋ ਮਨ ਪਰਬੋਧੈ, RAM ਨਾਮ ਆਤਮ ਮੈਂ ਸੋਧੈ, RAM ਨਾਮ ਸਾਰ ਰਸ ਪੀਵੈ, ਉਸ ਪੰਡਤ ਕੇ ਉਪਦੇਸ਼ ਜਗ ਜੀਵੈ। ਹਰ ਕੀ ਕਥਾ ਹਿਰਦੈ ਵਸਾਵੈ, ਸੋ ਪੰਡਤ ਫਿਰ ਜੋਨ ਨ ਆਵੈ।
ਜੋ ਹਰੀ ਦੀ ਕਥਾ ਨੂੰ ਹਿਰਦੇ ਵਿੱਚ ਵਸਾਉਂਦਾ ਹੈ, ਉਹ ਪੰਡਤ ਫਿਰ ਜੂਨੀਆਂ ਵਿੱਚ ਨਹੀਂ ਆਉਂਦਾ। ਉਹ ਆਪ ਮੁਕਤ ਅਵਰਾ ਮੁਕਤ ਕਰਾਵੇ, ਹੋਰਨਾਂ ਨੂੰ ਵੀ ਨਾਮਦਾਨ ਦੇ ਕਰਕੇ, ਸ਼ੁਭ ਸਿੱਖਿਆ ਦੇ ਕਰਕੇ ਤਾਰ ਦਿੰਦਾ ਹੈ। ਪੰਡਤ ਉਹੀ ਹੈ ਜਿਹਦੀ ਤੀਖਣ ਬੁੱਧੀ ਹੈ, ਨਿਮਰਤਾ ਵਾਲੀ ਆਤਮ ਵਿਸ਼ੈਣੀ ਬੁੱਧੀ ਹੈ। ਆਤਮ ਵਿਸ਼ੈਣੀ ਬੁੱਧੀ ਵਾਲਾ ਹੀ ਪੰਡਤ ਹੈ, ਜੋ ਆਪਣੇ ਮਨ ਨੂੰ ਪ੍ਰਬੋਧਦਾ ਹੈ। ਪ੍ਰਥਮੇ ਮਨ ਪ੍ਰਬੋਧੈ ਆਪਣਾ, ਪਾਛੈ ਅਵਰ ਰਿਝਾਵੈ। ਪੰਡਤ ਉਹ ਹੈ ਸਿਆਣਾ ਜੋ ਪਹਿਲਾਂ ਆਪਣੇ ਮਨ ਨੂੰ ਉਪਦੇਸ਼ ਦਿੰਦਾ ਹੈ, ਪਿੱਛੋਂ ਹੋਰਨਾਂ ਨੂੰ ਉਪਦੇਸ਼ ਦਿੰਦਾ ਹੈ। ਪਰ ਜਿਸ ਨੇ ਆਪਣੇ ਮਨ ਨੂੰ ਉਪਦੇਸ਼ ਨਹੀਂ ਦਿੱਤਾ, ਆਪਣੇ ਮਨ ਨੂੰ ਨਹੀਂ ਸਮਝਾਇਆ, ਦੂਜਿਆਂ ਨੂੰ ਸਮਝਾਉਂਦਾ ਹੈ। ਅਵਰ ਉਪਦੇਸੈ ਆਪ ਨ ਕਰੈ, ਆਵਤ ਜਾਵਤ ਜਨਮੈ ਮਰੈ। ਕਬੀਰ ਅਵਰਹਿ ਕੋ ਉਪਦੇਸਤੇ ਮੁਖ ਮੈਂ ਪਰਹੈ ਰੇਤ, ਰਾਸ ਬਿਰਾਨੀ ਰਾਖਤੇ ਖਾਇਆ ਘਰ ਕਾ ਖੇਤ। ਉਹ ਦੂਜਿਆਂ ਨੂੰ ਉਪਦੇਸ਼ ਤਾਂ ਦਿੰਦੇ ਹਨ, ਪਰ ਆਪ ਕਮਾਈ ਨਹੀਂ ਕਰਦੇ। ਜਿਨ੍ਹਾਂ ਦਾ ਮਨ ਵਿਸ਼ੇ ਵਿਕਾਰਾਂ ਵਿੱਚ ਫਸਿਆ ਹੋਇਆ ਹੈ, ਬਹਿਰ ਪੇਖ ਤਬ ਲਉ ਸਭ ਕਾਚਾ, ਬਾਹਰਲਾ ਪੇਖ ਤਦ ਤੱਕ ਸਾਰਾ ਕੱਚਾ ਹੈ, ਜਿੰਨਾ ਚਿਰ ਸੱਚ ਨਾਮ ਦਾ ਰੰਗ ਨਹੀਂ ਲੱਗਿਆ ਹੋਇਆ। ਫਿਰ ਗੁਰੂ ਸਾਹਿਬ ਜੀ ਫਰਮਾਉਂਦੇ ਹਨ, ਸਹੈ ਸੀਸ ਜਮ ਡੰਡ ਵਿਸਾਲਾ, ਆਪਣੇ ਸਿਰ ਤੇ ਜਮ ਦਾ ਡੰਡਾ ਸਹਾਰਦਾ ਹੈ। ਸਦਾ ਬਸੈ ਤ੍ਰਿਸ਼ਨਾ ਕੇ ਜਾਲਾ, ਤ੍ਰਿਸ਼ਨਾ ਦੀ ਜਾਲ ਵਿੱਚ ਫਸਿਆ ਰਹਿੰਦਾ ਹੈ। ਕਾਮ ਕ੍ਰੋਧ ਲੋਭ ਮੋਹ ਹੰਕਾਰ ਕਰਕੇ ਜਿਨ੍ਹਾਂ ਦਾ ਮਨ ਮਲੀਨ ਰਹਿੰਦਾ ਹੈ। ਨਿਜ ਸਰੂਪ ਲਖੈ ਨਾ ਮਤ ਹੀਨੇ, ਉਹ ਮਤ ਹੀਨੇ ਜਿਹੜੇ ਹਨ ਆਪਣੇ ਸਵੈ ਸਰੂਪ ਨੂੰ ਨਹੀਂ ਜਾਣਦੇ। ਜਿਨ੍ਹਾਂ ਦੇ ਪੂਰਬਲੇ ਭਾਗ ਜਾਗੇ ਹਨ, ਉਹਨਾਂ ਨੂੰ ਪੂਰੇ ਸਤਿਗੁਰੂ ਜੀ ਮਿਲੇ ਹਨ। ਤਬ ਹੀ ਨਿਜ ਸਰੂਪ ਕੋ ਦੇ ਦਿਖਾਈ। ਜਦੋਂ ਪੂਰੇ ਸਤਿਗੁਰੂ ਮਿਲਦੇ ਹਨ ਤਾਂ ਆਪਣਾ ਸਵੈ ਸਰੂਪ, ਨਿਜ ਸਰੂਪ ਦਿਖਾ ਦਿੰਦੇ ਹਨ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਸਦਾ ਸਦਾ ਰੰਗ ਮਾਣ। ਤੂੰ ਜੋਤ ਸਰੂਪ ਹੈ, ਸੁਧ ਸਰੂਪ ਹੈ, ਪਰਮਾਤਮਾ ਦੀ ਅੰਸ਼ ਹੈ, ਤੂੰ ਸੁਧ ਬ੍ਰਹਮ ਦੀ ਅੰਸ਼ ਹੈ। ਜੀਵ ਨੂੰ ਬ੍ਰਹਮੰਸ਼ ਕਿਹਾ ਹੈ, ਬ੍ਰਹਮ ਦੀ ਅੰਸ਼, ਜਗਦੀਸ਼ ਦੀ ਅੰਸ਼ ਜੀਵ। ਸੋ ਗੁਰੂ ਸਾਹਿਬ ਜੀ ਫਰਮਾ ਰਹੇ ਹਨ, ਹੰਤਾ ਤਿਆਗ ਸਰਬ ਦੁਖ ਹਰਹੀ, ਪਰਾਲਬਧ ਸੋ ਭੁੰਚਨ ਕਰਹੀ।
ਤਨ ਹੰਤਾ ਦਾ ਤਿਆਗ ਕਰਕੇ ਸਾਰੇ ਦੁੱਖਾਂ ਨੂੰ ਦੂਰ ਕਰੋ। ਪਰਾਲਬਧ ਅਨੁਸਾਰ ਜੋ ਪ੍ਰਾਪਤ ਹੋ ਜਾਏ ਉਸ ਨੂੰ ਗ੍ਰਹਿਣ ਕਰੋ। ਕਾਹੇ ਵਸਤੂ ਕੀ ਕਰਹਿ ਨ ਆਸਾ, ਕਿਸੇ ਵਸਤੂ ਦੀ ਆਸਾ ਨਾ ਕਰੇ। ਛਾਦਨ ਭੋਜਨ ਕੀ ਆਸ ਨ ਕਰੇ, ਅਚਿੰਤ ਮਿਲੈ ਸੋ ਪਾਏ। ਅਚਨਚੇਤ ਜੋ ਮਿਲ ਜਾਏ ਉਸ ਨੂੰ ਪਾ ਲੈਣਾ ਚਾਹੀਦਾ ਹੈ। ਸੋ ਹਿਰਦੈ ਆਨੰਦ ਸਦੀਵ ਨਿਰਾਸਾ, ਹਿਰਦੇ ਵਿੱਚ ਸਦਾ ਆਨੰਦ ਮੰਗਲ ਦੇ ਸਹਿਤ ਰਹੇ, ਆਸਾ ਤੋਂ ਨਿਰਾਸ਼ ਹੋ ਕੇ ਰਹੇ। ਇਉਂ ਸੁਣ ਪੰਡਿਤ ਬੰਦਨ ਕੀਨੀ, ਹਿਰਦੈ ਦ્વੈਤ ਮਤ ਰਹਿ ਗਈ ਭੀਨੀ। ਇਉਂ ਸੁਣ ਕੇ ਪੰਡਿਤ ਨੇ ਬੰਦਨਾ ਕੀਤੀ, ਪਰ ਹਿਰਦੇ ਵਿੱਚ ਦ્વੈਤ ਵਾਲੀ ਮਤ ਭਿੱਜੀ ਰਹਿ ਗਈ। ਸੋ ਗੁਰੂ ਸਾਹਿਬ ਜੀ ਫਰਮਾਉਂਦੇ, ਅੰਤਰਜਾਮੀ ਜਾਨੀ ਉਰ ਕੀ, ਅਸ ਕੋ ਤਾਪ ਸਹੈ ਸਤਿਗੁਰ ਕੀ। ਐਸਾ ਕਿਹੜਾ ਹੈ ਜੋ ਸਤਿਗੁਰਾਂ ਦੇ ਤਾਪ ਨੂੰ, ਕਸਵੱਟੀ ਨੂੰ ਸਹਾਰ ਸਕੇ? ਉਸਨੇ ਬੰਦਨਾ ਤਾਂ ਕੀਤੀ, ਪਰ ਭਰਮ ਦਾ ਭਰਿਆ ਹੋਇਆ, ਹੰਕਾਰ ਦਾ ਭਰਿਆ ਹੋਇਆ, ਮਾਇਆ ਮੋਹ ਵਿੱਚ ਫਸਿਆ ਹੋਇਆ ਹੀ ਰਿਹਾ। ਉਹਦੀ ਬੁੱਧੀ ਮਾਇਆ ਵਿੱਚ ਹੀ ਫਸੀ ਰਹੀ, ਤ੍ਰਿਸ਼ਨਾਲੂ ਬਿਰਤੀ ਸੀ। ਤੋ ਹੁਣ ਗੁਰੂ ਸਾਹਿਬ ਜੀ ਜੋ ਉਪਦੇਸ਼ ਦਿੰਦੇ ਹਨ, ਪੰਡਿਤ ਜਦੋਂ ਸਵਾਲ ਕਰਦਾ ਹੈ ਤੇ ਗੁਰੂ ਸਾਹਿਬ ਜੀ ਕੀ ਉੱਤਰ